ਇਹ ਤਾਂ ਆਈਆਂ ਜਿਹੀਆਂ ਚੀਜ਼ਾਂ ਪੁੱਛਦਾ ਕੁਰੰਜ।
ਉਹਦਾ ਬਹੁਤ ਵੱਡਾ।
ਹੁਣ ਤੈਨੂੰ ਸੱਪ ਦੀ ਕੰਜ ਕਿੱਥੋਂ ਦੇ ਦਈਏ?
ਆਹ ਪ੍ਰਬੰਧ ਖਾਣ ਪੀਣ ਦਾ, ਫਲਾਂ ਵਾਲੀ ਕਿੱਧਰ ਨਹੀਂ?
ਸੱਪ ਦੀ ਕੰਜ ਵੀ ਪੁੱਛ ਲਿਓ ਜੀ।
ਫਲਾਂ ਹੀ ਬਣਾਵਾਂਗੇ ਬਈ ਟੌਪ ਦੀ ਵੀਡੀਓ ਹੁੰਦਾ ਹੈਗਾ। ਗਮਲੇ 'ਚ ਵੀ ਫਰੂਟਿੰਗ ਆ ਰਹੀ ਹੈ। ਇਹਨੂੰ 12 ਮਹੀਨੇ 30 ਦਿਨ ਫਰੂਟ ਆਉਂਦਾ। ਇਹਨੂੰ ਕਹਿੰਦੇ ਆ ਅਸੀਂ Thai mango all time.
Thai mango.
ਹਾਂਜੀ।
ਓਕੇ ਜੀ।
ਸੰਗਤਰਾ ਕਿੱਥੇ ਤੇਰਾ?
ਕਿੱਥੋਂ ਦੀ ਵੈਰਾਈਟੀ ਇਹ?
ਇਹ ਥਾਈਲੈਂਡ ਦੀ ਬਾਈ।
ਥਾਈਲੈਂਡ ਦੀ।
ਆ ਬਾਈ ਹੈਗਾ ਅੰਥਰੀਨਾ ਕ੍ਰਿਸਟਾ ਕਲੀ। ਇਹ ਨਾ ਹੈਗਾ ਚਿੜੀਆਂ ਦਾ ਸਪੈਸ਼ਲ ਟਰੀ ਹੈ। ਇਹਦੇ ਤੇ ਸਪੈਸ਼ਲ ਚਿੜੀਆਂ ਆਉਂਦੀਆਂ ਨੇ, ਬਲੈਕ ਕਲਰ ਦੀ ਚਿੜੀ ਹੈ, ਇਹਦੇ ਫੁੱਲਾਂ ਦਾ ਆ ਕੇ ਰਸ ਚੂਸਦੀ ਹੈ। ਉਹ ਇਹ ਪੇੜ ਤੇ ਹੀ ਆਉਂਦੀ ਆ, ਹੋਰ ਕਿਤੇ ਨਹੀਂ ਆਉਂਦੀ। ਇਹਦੇ ਤੇ ਆ ਕੇ ਰਹਿੰਦੀਆਂ ਨੇ ਚਿੜੀਆਂ। ਇਹ ਪਰਮਾਨੈਂਟ ਪਲਾਂਟ ਹੈ ਤੇ ਫਲਾਵਰਿੰਗ ਵੀ ਆਲ ਟਾਈਮ ਆਉਂਦੀ ਰਹਿੰਦੀ ਹੈ ਇਹਨੂੰ।
ਚਿੜਾ ਵੀ ਹੁੰਦਾ ਨਾਲ।
ਕੀ ਪ੍ਰਾਈਸ ਇਹਦਾ?
ਇਹ ਹੀ ਪੈ ਜਾਂਦਾ ਜੀ ਕੋਈ 3.5 ਲੱਖ ਰੁਪਏ ਦਾ ਪਲਾਂਟ।
ਅੱਛਾ ਜੀ।
ਹਾਂਜੀ, ਇਹ ਬਹੁਤ ਬੜਾ ਪਲਾਂਟ ਹੈ, ਬਹੁਤ ਮੁੱਢ ਬਹੁਤ ਦੇਖੋ ਮੋਟਾ ਕਿੱਡਾ।
ਓਕੇ, ਠੀਕ ਹੈ।
ਆਹ ਦੇਖੋ, ਚਿੜੀ ਨੇ ਹੀ ਆਹ ਹੋਲ ਕੀਤਾ ਹੋਇਆ। ਆਹ ਦੇਖੋ, ਆਹ ਚੀਜ਼ ਦਿਖਾਓ। ਆਹ ਚਿੜੀ ਆ ਕੇ ਇਹਦੇ ਵਿੱਚ ਰਹਿੰਦੀਆਂ ਨੇ।
ਆਪਦਾ ਆਲ੍ਹਣਾ ਪਾ ਕੇ।
ਹਾਂ ਜੀ ਹਾਂ, ਇਹਦੇ ਵਿੱਚ ਪਾਉਂਦੀਆਂ ਨੇ, ਆਲ੍ਹਣਾ ਨਹੀਂ ਪਾਉਂਦੀਆਂ। ਇੱਕ ਤਾਂ ਹੁੰਦਾ ਵੀ ਆਲ੍ਹਣਾ ਬਣਾਉਂਦੀਆਂ ਨੇ, ਇਹਦੇ ਵਿੱਚ ਹੋਲ ਕਰਕੇ ਫਿਰ ਰਹਿੰਦੀਆਂ ਨੇ। ਬਾਹਰੋਂ ਵੀ ਬਲੈਕ ਹੁੰਦਾ, ਸਿਓ ਵਾਂਗ ਹੁੰਦਾ, ਸਾਈਜ਼ ਇਹਦਾ ਨਾਰਮਲ।
ਨਹੀਂ, ਬਾਹਰੋਂ ਤਾਂ ਠੀਕ ਹੈ, ਵਿੱਚੋਂ ਮਿੱਠਾ ਹੁੰਦਾ।
ਵਿੱਚੋਂ ਪੂਰਾ ਖੰਡ ਵਰਗਾ ਹੀ। ਇਸ ਟਾਈਮ ਪੂਰਾ ਇਹਦੀ ਡਿਮਾਂਡ ਚੱਲ ਰਹੀ ਹੈ ਬਲੈਕ ਅਮਰੂਦ।
ਉਹ ਜਿਹੜਾ ਤੂੰ ਲਾਲ ਕਹਿੰਦਾ ਸੀ, ਉਹ ਕਿੱਥੇ ਹੈ?
ਆਪਣੀ ਮਲੇਰਕੋਟਲਾ ਨਿਊ ਜਨਤਾ ਇੰਟਰਨੈਸ਼ਨਲ ਨਰਸਰੀ ਹੈ ਜੀ, ਮੇਨ ਰੋਡ ਤੇ, ਲੁਧਿਆਣਾ ਰੋਡ ਤੇ। ਇੱਥੇ ਹਰ ਤਰ੍ਹਾਂ ਦੇ ਪਲਾਂਟ ਮਿਲਦੇ ਨੇ, fruit plant, decoration plant, herbal plant, ਹਰ ਇੱਕ ਤਰ੍ਹਾਂ ਦੀ ਸਾਡੇ ਲਈ ਵੈਰਾਈਟੀ ਹੁੰਦੀ ਹੈ ਜੀ। ਸਾਡੇ ਲਈ ਇੰਪੋਰਟਡ ਪਲਾਂਟ ਵੀ ਹੁੰਦੇ ਆ, ਚਾਈਨੀਜ਼ ਪਲਾਂਟ, ਇੱਕ ਤਰ੍ਹਾਂ ਦਾ ਸਾਡੇ ਲਈ ਪਲਾਂਟ ਮਿਲੂਗਾ।
ਲਓ ਜੀ ਸਾਥੀਓ, ਹੁਣ ਪਹੁੰਚੇ ਆਪਾਂ ਨਿਊ ਜਨਤਾ ਇੰਟਰਨੈਸ਼ਨਲ ਨਰਸਰੀ ਦੇ ਵਿੱਚ। ਲੈ ਕੇ ਚੱਲਦੇ ਹਾਂ ਤੁਹਾਨੂੰ ਤੇ ਆ ਜਾਓ। ਨਰਸਰੀ ਪਲਾਂਟ, ਪੇੜ ਪੌਦਿਆਂ ਦੇ ਪਲਾਂਟ ਦੇ ਵਿੱਚ ਤੇ ਬਹੁਤ ਹੀ ਸੁੰਦਰ ਅਦਭੁਤ ਨਜ਼ਾਰਾ।
ਔਰੰਜ ਵੀ ਨਹੀਂ ਮਿਲਣਾ।
ਪਲਾਸ।
ਪਲਾਸ ਦਾ ਬੜਾ ਬੂਟਾ ਮਿਲੂ।
ਚਲੋ।
ਇੱਧਰ ਇੱਕ ਪਾਸੇ ਵਗੇ ਚਲੋ, ਜਿਹੜਾ ਕੋਈ ਠੀਕ ਲੱਗਿਆ।
ਚਲੋ।
ਲੈ ਲਓ, ਨਿਬੜਿਆ ਉਧਰ।
ਆ ਜਾਓ ਬਈ, ਉਹ ਦਿਖਾ।
ਕਿਵੇਂ ਉਸਤਾਦ?
ਵਧੀਆ ਜੀ, ਵਧੀਆ।
ਕਿਹੜੀ ਨਰਸਰੀ ਇਹ?
ਨਿਊ ਜਨਤਾ ਇੰਟਰਨੈਸ਼ਨਲ ਨਰਸਰੀ।
ਅੱਛਾ, ਤੁਹਾਡਾ ਨਾਮ ਕੀ ਹੈ?
ਅਜ਼ੀਮ।
ਅਬੀਮ। ਅਬੀਮ।
ਅਜ਼ੀਮ।
ਅਬੀਮ ਖਾਨ।
ਅਜ਼ੀਮ।
ਅਜੀਮ। ਅੱਛਾ, ਆ ਜਾ ਫਿਰ, ਦੇ ਜਾਣਕਾਰੀ। ਲੈ ਵੀ ਸਾਥੀਓ, ਆਪਾਂ ਪਹੁੰਚੇ ਹਾਂ ਨਰਸਰੀ ਪਲਾਂਟ ਦੇ ਵਿੱਚ, ਜਿੱਥੇ ਅਜੀਮ ਵੀਰ ਆਪਾਂ ਨੂੰ ਤੇ ਆਪਣੇ ਸਾਥੀਆਂ ਨੂੰ ਰੁੱਖ ਦਰਖਤ ਬੂਟਿਆਂ ਦੀ ਜਾਣਕਾਰੀ ਦੇਣਗੇ ਤੇ ਵਧੀਆ ਵਧੀਆ ਆਪਾਂ ਪਲਾਂਟ ਉਰੋਂ ਇਸ ਪਲਾਂਟ ਦੇ ਵਿੱਚੋਂ ਖਰੀਦਾਂਗੇ। ਆਜੋ ਵੀ ਸਾਥੀਓ। ਸ਼ਤਰੰਜ ਹੈ ਨਹੀਂ ਜੀ? ਟੱਕ।
ਆਹ ਕੀ ਚੀਜ਼ ਹੈ ਯਾਰ?
ਟੱਕ ਦਾ ਬੂਟਾ।
ਪਲਮੇਰੀਆ।
ਪਨਮੀਰੀਆ ਹੈ।
ਇਹ ਕੀ ਲੱਗਦਾ ਜੀ?
ਫੁੱਲ ਖੁਸ਼ਬੂ ਵਾਲਾ।
ਇਹਦਾ ਫੁੱਲਾਂ ਦਾ ਬੂਟਾ ਹੈ ਜੀ ਪਨਮੀਰੀਆ।
ਆ ਕਿਹੜਾ ਬੂਟਾ ਹੈਗਾ ਆਪਣਾ? ਹੈਲੋ।
ਸਫੈਦਾ।
ਇਹਦਾ ਸਪੈਦਾ ਹੀ ਲੱਗਦਾ।
ਕੀ ਰੇਟ ਆ ਆਹ?
ਦੋ ਟਰੇਆਂ ਸਪੈਦੇ ਦੀਆਂ।
ਆਹ ਵੀ ਰੇਟ ਦਾ ਰੇਟ
ਉਹ ਪੁੱਛ ਲੈ, ਦੂਜੀ ਕੁਆਲਿਟੀ ਪੁੱਛ ਲੈ ਕਿਹੜੀ ਹੈ ਇਹ।
ਬਰੀਕ ਪੱਤੀ ਵਾਲਾ ਰੱਖ ਦੇ।
ਕਿਹੜੀ ਕੁਆਲਿਟੀ ਹੈ ਉਸਤਾਦ ਇਹ?
ਬਰੀਕ।
ਉਹਨੂੰ ਕਿਆ ਸਮਝਾ, ਸੁੱਤ ਮਾਰ ਕੇ ਸਾਰਿਆਂ ਨੇ।
ਹਾਂ ਹਾਂ ਯਾਰ।
ਹੈਲੋ, ਕਿਹੜੀ ਕੁਆਲਿਟੀ ਇਹ?
ਇਹ PB P23।
P23 ਹੈ।
P23 variety ਆ ਵੀਰੇ।
P23 variety ਸਪੈਦਾ, ਦੋ ਟਰੇਆਂ ਲੈ
ਓਏ ਆਹ ਬਾਈ ਦੱਸਦੇ ਕੀ ਹੈ?
ਇੱਕ ਇਹਦੇ ਨਾਲ ਦੀ ਹੋਰ ਕਰ ਦੇ।
ਰਹੇ ਜੀ।
ਉਹ ਬਾਈ ਆਹ ਕੀ ਹੈ? ਆਹ ਇਹਦਾ
ਲੈ ਵੀ ਸਾਥੀਓ, ਤੁਸੀਂ ਦੇਖ ਰਹੇ ਹੋ ਜੋ ਕਿ P tree 23 ਸਪੈਦਾ ਲਿਆ, ਬਹੁਤ ਹੀ ਸ਼ਾਨਦਾਰ ਤੇ ਵਧੀਆ ਵੈਰਾਈਟੀ।
ਵਾਲੀ ਚੰਪਾ ਜੀ।
ਚੰਪਾ।
ਇਹਨੂੰ ਕਹਿੰਦੇ ਨੇ ਮਚੇਲੀਆ ਚੰਪਾ। ਇਹਨੂੰ ਵਾਈਟ ਕਲਰ ਦਾ ਫੁੱਲ ਆਉਂਦਾ ਬਾਈ।
ਕਿੰਨੇ ਦਾ ਪੇਡਾ ਹੈ? ਇਹ ਕਿੰਨੇ ਦਾ ਪੇਡਾ?
ਤੇ ਇੱਕ ਉਹ ਪਿੱਛੇ ਪਈ ਆ, ਉਹਨੂੰ ਗੋਲਡਨ ਕਲਰ ਦਾ ਫੁੱਲ ਆਉਂਦਾ।
ਇਹ
ਖੁਸ਼ਬੂ ਇਹਦੀ ਇੰਨੀ ਤੇਜ਼ ਹੈ, ਜੇ ਇੱਕ ਪੌਦਾ 10-20 ਫੁੱਟ ਤੱਕ ਖੁਸ਼ਬੂਆਂ ਹੀ ਖੁਸ਼ਬੂਆਂ ਕਰ ਦੂਗਾ ਇੱਕ।
ਚਲੋ ਉਹ ਤਾਂ ਖੁਸ਼ਬੂ ਤਾਂ ਠੀਕ ਹੈ, ਪੇਡਾ ਕੀ ਰੇਟ ਦਾ ਬਾਈ?
ਜਿਹੜਾ ਆਹ ਵਾਲਾ ਸਾਈਜ਼ ਆ ਜੀ, ਇਹ ਪੈਂਦਾ ਜੀ 650 ਰੁਪਏ ਦਾ ਜੀ।
ਇਹ ਤਾਂ ਆਈਆਂ ਜਿਹੀਆਂ ਚੀਜ਼ਾਂ ਪੁੱਛਦਾ ਕੁਰੰਜ।
ਇਹਦਾ ਉਹਦਾ ਬਹੁਤ ਵੱਡਾ। ਆਹ ਓਏ ਖਾਣ ਪੀਣ ਦਾ ਪ੍ਰਬੰਧ ਹੈ।
ਹੁਣ ਤੈਨੂੰ ਸੱਪ ਦੀ ਕੰਚ ਕਿੱਥੋਂ ਦੇ ਦਈਏ?
ਆਹ ਪ੍ਰਬੰਧ ਖਾਣ ਪੀਣ ਦਾ।
ਬੜਾ ਹੋਇਆ ਦਾ 10 10 ਫੁੱਟ ਦਾ।
ਫਲਾਂ ਵਾਲੀ ਕਿੱਧਰ ਨਹੀਂ ਬਾਬੇ?
ਆਇਓ ਆਇਓ,
ਸੱਪ ਦੀ ਕੰਚ ਵੀ ਪੁੱਛ ਲਿਓ ਜੀ।
ਫਲਾਂ ਹੀ ਬਣਾਵਾਂਗੇ ਬਾਈ ਟੌਪ ਦੀ ਵੀਡੀਓ।
ਸਾਰਾ ਕੁਝ ਦਿਖਾ ਦੋ ਹੌਲੀ ਹੌਲੀ।
ਅਮਰੂਦ ਦਿਖਾਊਗਾ।
ਹੁਣ ਆਏ ਆ ਆਪਾਂ ਅਸਲਾ, ਪਹਿਲਾਂ ਤਾਂ ਤੁਸੀਂ
ਹੋਈ ਆ ਥਾਈ ਮੈਂਗੋ ਆ। ਆਹ ਦੇਖੋ ਜੀ, ਇਹਨੂੰ ਕਹਿੰਦੇ ਨੇ ਆਲ ਟਾਈਮ ਮੈਂਗੋ, 12 ਮਾਸੀਆ। ਇਹ ਤੁਸੀਂ ਗਮਲੇ 'ਚ ਵੀ ਲਗਾਉਂਦਾ ਹੈਗਾ, ਗਮਲੇ 'ਚ ਵੀ ਫਰੂਟਿੰਗ ਆ ਰਹੀ ਹੈ। ਇਹਨੂੰ 12 ਮਹੀਨੇ 30 ਦਿਨ ਫਰੂਟ ਆਉਂਦਾ। ਇਹਨੂੰ ਕਹਿੰਦੇ ਆ ਅਸੀਂ ਥਾਈ ਮੈਂਗੋ ਆਲ ਟਾਈਮ।
ਥਾਈ ਮੈਂਗੋ।
ਹਾਂਜੀ,
ਓਕੇ ਜੀ।
ਸੰਗਤਰਾ ਕਿੱਥੇ ਤੇਰਾ?
ਕਿੱਥੋਂ ਦੀ ਵੈਰਾਈਟੀ ਇਹ?
ਇਹ ਥਾਈਲੈਂਡ ਦੀ ਬਾਈ।
ਉਹ ਸੰਗਤਰਾ
ਥਾਈਲੈਂਡ ਦੀ। ਲੈ ਵੀ ਸਾਥੀਓ, ਇਹ ਥਾਈ ਮੈਂਗੋ ਥਾਈਲੈਂਡ ਦੀ ਵੈਰਾਈਟੀ ਹੈ ਜੀ।
ਇਹ ਕਲੀ ਪਲਾਂਟ, ਇਹਦੇ ਤੇ ਚਿੜੀਆਂ ਆਉਂਦੀਆਂ ਨੇ ਸਪੈਸ਼ਲ। ਇਹਦਾ ਇਹ ਚਿੜੀਆਂ ਦਾ ਟ੍ਰੀ ਹੈ।
ਬਹੁਤ ਹੀ ਵਧੀਆ, 12 ਮਹੀਨੇ 30 ਦਿਨ ਬੂਟੇ ਤੇ ਤੁਸੀਂ ਦੇਖ ਰਹੇ ਹੋ ਜੋ ਫਲ ਲੱਗਿਆ ਹੋਇਆ, ਲੱਗਿਆ ਰਹਿੰਦਾ ਜੀ ਇਹ।
ਇਹਨਾਂ ਦਾ ਰਸ ਚੂਸਦੀਆਂ ਨੇ ਫੁੱਲਾਂ ਦਾ। ਪਰਮਾਨੈਂਟ ਤੇ ਇਹਨੂੰ ਫਲਾਵਰਿੰਗ ਸੈੱਟ ਕਰਿਆ।
ਇਹ ਤੁਸੀਂ ਦੇਖ ਰਹੇ ਹੋ।
ਆ
ਵੀਡੀਓ ਨੂੰ ਕਰ ਦਿਓ ਲਾਈਕ ਸ਼ੇਅਰ, ਤਾਂ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਹੋਰ ਜਾਣਕਾਰੀ ਦੇਵਾਂਗੇ।
ਜਿਹੜਾ ਆਹ ਵਾਲਾ ਬੂਟਾ ਜੀ,
ਥਾਈ ਮੈਂਗੋ ਅੰਬ ਹੈ ਜੀ।
ਆਹ ਬਾਈ ਹੈਗਾ ਅੰਥਰੀਨਾ ਕ੍ਰਿਸਟਾ ਕਲੀ। ਇਹ ਨਾ ਹੈਗਾ ਚਿੜੀਆਂ ਦਾ ਸਪੈਸ਼ਲ ਟਰੀ ਹੈ। ਇਹਦੇ ਤੇ ਸਪੈਸ਼ਲ ਚਿੜੀਆਂ ਆਉਂਦੀਆਂ ਨੇ, ਬਲੈਕ ਕਲਰ ਦੀ ਚਿੜੀ ਹੈ, ਇਹਦੇ ਫੁੱਲਾਂ ਦਾ ਆ ਕੇ ਰਸ ਚੂਸਦੀ ਹੈ। ਉਹ ਇਹ ਪੇੜ ਤੇ ਹੀ ਆਉਂਦੀ ਆ, ਹੋਰ ਕਿਤੇ ਨਹੀਂ ਆਉਂਦੀ। ਇਹਦੇ ਤੇ ਆ ਕੇ ਰਹਿੰਦੀਆਂ ਨੇ ਚਿੜੀਆਂ। ਇਹ ਪਰਮਾਨੈਂਟ ਪਲਾਂਟ ਹੈ ਤੇ ਫਲਾਵਰਿੰਗ ਵੀ ਆਲ ਟਾਈਮ ਆਉਂਦੀ ਰਹਿੰਦੀ ਹੈ ਇਹਨੂੰ।
ਚਿੜਾ ਵੀ ਹੁੰਦਾ ਨਾਲ।
ਕੀ ਪ੍ਰਾਈਸ ਇਹਦਾ?
ਇਹ ਹੀ ਪੈ ਜਾਂਦਾ ਜੀ ਕੋਈ 3.5 ਲੱਖ ਰੁਪਏ ਦਾ ਪਲਾਂਟ।
ਅੱਛਾ ਜੀ,
ਹਾਂਜੀ, ਇਹ ਬਹੁਤ ਬੜਾ ਪਲਾਂਟ ਹੈ, ਬਹੁਤ ਮੁੱਢ ਬਹੁਤ ਦੇਖੋ ਮੋਟਾ ਕਿੱਡਾ।
ਓਕੇ।
ਠੀਕ ਹੈ।
ਆਹ ਦੇਖੋ, ਚਿੜੀ ਨੇ ਹੀ ਆਹ ਹੋਲ ਕੀਤਾ ਹੋਇਆ। ਆਹ ਦੇਖੋ, ਆਹ ਚੀਜ਼ ਦਿਖਾਓ। ਆਹ ਚਿੜੀ ਆ ਕੇ ਇਹਦੇ ਵਿੱਚ ਰਹਿੰਦੀਆਂ ਨੇ।
ਹਾਂ, ਆਪਦਾ ਆਲ੍ਹਣਾ ਪਾ ਕੇ।
ਹਾਂ ਜੀ ਹਾਂ, ਇਹਦੇ ਵਿੱਚ ਪਾਉਂਦੀਆਂ ਨੇ, ਆਲਣਾ ਨਹੀਂ ਪਾਉਂਦੀਆਂ। ਇੱਕ ਤਾਂ ਹੁੰਦਾ ਵੀ ਆਲਣਾ ਬਣਾਉਂਦੀਆਂ ਨੇ, ਇਹਦੇ ਵਿੱਚ ਹੋਲ ਕਰਕੇ ਫਿਰ ਰਹਿੰਦੀਆਂ ਨੇ।
ਅੰਦਰ ਪਾਉਂਦੇ ਜਾਂ ਵਿੱਚੋਂ ਥੋੜਾ ਕਰਕੇ।
ਠੀਕ ਹੈ।
ਉਹ ਪੁੱਛਦੇ ਤੈਨੂੰ ਕਿਹੜਾ ਅੰਗੂਰ ਆ?
ਜਿਹੜਾ ਹੁੰਦਾ ਜਿਹਦੀ ਮੋਟਾ ਨਿੰਬੂ ਉਹ ਕਹਦੀ ਅੰਗੂਰ, ਜਿਹੜਾ ਮੋਟਾ ਅੰਗੂਰ ਹੁੰਦਾ ਜੀ।
ਅੱਛਾ, ਜਿਹੜਾ ਬਰੀਕ ਵਾਲਾ ਉਹ ਕਿਹੜਾ ਹੈ?
ਬਰੀਕ ਲੰਬੇ ਵਾਲਾ ਵੀ ਦਵਾਂਗੇ ਤੁਹਾਨੂੰ, ਕੈਪਸੂਲ ਅੰਗੂਰ।
ਕੈਪਸੂਲ।
ਨਹੀਂ, ਕੈਪਸੂਲ ਵਾਲਾ ਨਹੀਂ, ਦੂਜਾ ਗੋਲ ਜਿਹਾ ਛੋਟਾ ਹੁੰਦਾ ਹੈ।
ਬਾਂਸ ਤਾਂ ਲੈਣਾ ਕਿਸੇ ਨੇ। ਗੋਲ ਹੀ ਆ ਜੀ ਇਹ, ਗੋਲ ਅੰਗੂਰ ਹੈ ਇਹ।
ਕਿਹੜਾ?
ਆਹ ਵਾਲਾ, ਆਹ ਦੇਖੋ, ਆਹ ਪਿਆ।
ਅੱਛਾ, ਇਹ ਕਿੰਨੇ ਦੀ ਬੰਦੀ ਬੇਲ ਜੀ ਇਹ?
ਹਾਂਜੀ, ਇਹ ਤੁਹਾਡੇ ਲਈ ਪਊਗੀ ਅੰਕਲ ਜੀ 150 ਦੀ। ਦੇਖੋ, 1.5 2 ਫੁੱਟ ਦੀ ਬੇਲ ਹੈ ਇਹ।
ਅੱਛਾ, ਉਹ ਤੇ ਇਹਦਾ ਫਰਕ ਹੈ ਕਿ ਇੱਕੋ ਹੀ ਗੱਲ ਹੈ ਕੁਆਲਿਟੀ ਦਾ ਕੋਈ?
ਸੇਮ ਹੈ ਜੀ, ਸੇਮ A to Z।
ਲੱਗ ਜਾਂਦੇ ਨੇ ਆਪਣੇ।
ਹਾਂਜੀ ਹਾਂ,
ਨਿੰਬੂਆਂ ਦਾ ਕਿਹੜਾ ਹੈ?
ਅੱਛਾ,
ਨਿੰਬੂਆਂ ਦਾ ਹੀ ਆ। ਦੇਖੋ, ਨਿੰਬੂਆਂ ਦੀ ਸਾਡੇ ਲਵੇ 4-5 ਜਾਤੀ।
ਦੋ
ਕਟਹਲ ਉਹ ਜਿਹੜੇ ਆਪਾਂ ਕਹਿੰਦੇ ਆ, ਆਪਾਂ ਲਿਖਿਆ ਹੋਇਆ ਸੀ
ਕਟਹਲ, ਇਹਦੀ
ਕਿੰਨੇ ਦਾ ਜੀ ਇਹ?
ਕਟਹਲ।
ਸਬਜ਼ੀ ਬਣਦੀ ਆ, ਡਾਡਾ ਕਟਹਲ ਲੱਗੂ ਇਹਨੂੰ।
ਕਿੰਨੇ ਦਾ ਪੀਸ ਹੈ ਇਹ?
ਇਹਦੇ ਵਿੱਚ ਸਾਈਜ਼ ਨੇ 250 ਰੁਪਏ ਦਾ ਜੇ ਗ੍ਰਾਫਟਿੰਗ ਲੈਂਦੇ ਹੋ, ਇਹ ਵਿਦਆਊਟ ਗ੍ਰਾਫਟਿੰਗ ਹੈ। ਗ੍ਰਾਫਟਿੰਗ ਪਊਗਾ ਤੁਹਾਨੂੰ ਅੱਡਾ ਸਾਈਜ਼ 150 ਰੁਪਏ ਦਾ।
ਕੀ ਨਾਂ ਇਹਦਾ?
ਇਹਨੂੰ ਕਹਿੰਦੇ ਕਟਹਲ, ਕਠਾਰ।
ਕਟਹਲ।
ਨਹੀਂ, ਗ੍ਰਾਫਟਿੰਗ ਕਰੀ ਹੋਈ?
ਆ ਕਿੰਨੇ ਦੱਸਿਆ ਬੇਲ ਜੀ?
ਇਹ ਬਾਈ ਜੀ ਆ ਕਿੰਨੇ ਦਾ?
ਸੁੱਕੀ ਸਬਜ਼ੀ ਚ ਨਹੀਂ ਪੈਂਦੀ ਪਾਥੀ ਜੀ।
ਗ੍ਰਾਫਟਿੰਗ ਹੈ ਉਹ ਨਹੀਂ ਹੈਗੀ।
ਉਹ ਨਹੀਂ।
ਇਹ ਕਿੰਨੀ ਬੋਲੇ ਦੀ ਬੇਲ?
ਇਹ 150-150 ਰੁਪਏ ਦੀ ਹੈ।
ਉਹ ਗ੍ਰਾਫਟਿੰਗ ਕਰੀ ਹੋਈ ਇਹਦੀ?
ਉਹ ਗ੍ਰਾਫਟਿੰਗ ਵਾਲਾ ਵੀ ਮਿਲ ਜੂਗਾ, ਬਿਨਾਂ ਗ੍ਰਾਫਟਿੰਗ ਆ।
ਗ੍ਰਾਫਟਿੰਗ ਵਾਲਾ 150 ਰੁਪਏ ਦਾ।
ਉਹ 150 ਦਾ, ਉਹ ਜ਼ਿਆਦਾ ਵਧੀਆ, ਉਹ ਦਿੰਨੇ ਜਾਂਦੇ ਅੱਗੇ।
ਕਿੱਥੇ ਆ?
ਓਕੇ ਵੀਰੇ।
ਆ ਸਾਰੀ ਐ ਪੈਸਾ ਟੋਆ।
ਹਾਂ, ਇਹ ਇਜ਼ਰਾਈਲ ਤੋਂ ਇੰਪੋਰਟ ਕਰਾਇਆ ਹੋਇਆ ਆਪਣੇ ਲਵੇ। ਲੋਕ ਲੋਕਲ ਲੈ ਕੇ ਆਉਂਦੇ ਨੇ, ਅਸੀਂ ਇਜ਼ਰਾਈਲ ਤੋਂ ਇੰਪੋਰਟ ਕਰਾਉਂਦੇ ਆ ਸਪੈਸ਼ਲ।
ਇਹ ਤੇ ਕੀ ਲੱਗਦਾ?
ਫਲ ਲੱਗਦਾ ਜੀ।
ਫਲ ਹੁੰਦਾ ਜੀ ਇਹ ਆਵਾਕਾਡੋ, ਅੱਡਾ ਕੁ ਫਰੂਟ ਹੁੰਦਾ ਇਹ। ਘੱਟੋ ਘੱਟ ਇਹ ਮਾਰਕੀਟ 'ਚ 350 300 ਦਾ ਫਲ ਇੱਕ ਇਕੱਲਾ ਫਰੂਟ ਮਿਲਦਾ ਜੀ
ਖਾਣ ਐਵਾਕਾਡੋ।
ਐਵਾਕਾਡੋ।
ਕਿੰਨੇ ਟਾਈਮ ਚ ਫਰੂਟ ਦਿੰਦਾ ਇਹ?
ਆਵਾਕਾਡੋ। ਹਾਂਜੀ, ਇਹ ਘੱਟੋ ਘੱਟ 2 ਤੋਂ 2.5 ਸਾਲਾਂ ਦੇ ਵਿੱਚ ਫਰੂਟਿੰਗ ਕਰਨ ਲੱਗ ਜਾਂਦਾ। ਇਹ ਗ੍ਰਾਫਟਿੰਗ ਪਲਾਂਟ ਨੇ। ਆਹ ਰੈੱਡ ਡਾਇਮੰਡ ਵੈਰਾਈਟੀ ਹੈ ਜੀ, ਅਮਰੂਦ ਦੀ ਨਵੀਂ ਨਸਲ ਆਈ ਹੈ ਇਹ। ਰੈੱਡ ਡਾਇਮੰਡ ਕਹਿੰਦੇ ਨੇ ਇਹਨੂੰ, ਰੈੱਡ ਡਾਇਮੰਡ।
ਇਹ ਕਿੰਨੇ ਦਾ ਜੀ?
ਇਹ ਰੈੱਡ ਡਾਇਮੰਡ ਦਾ ਪੈਂਦਾ ਜੀ 350 ਰੁਪਏ ਦਾ ਪਲਾਂਟ ਜੀ।
ਉਹ ਤੇਰਾ ਉਹ ਕਿੰਨਾ ਉਹ
ਜਦੋਂ ਤੂੰ ਪਲਾਟ ਕਹਿੰਦਾ ਸਾਨੂੰ ਐਂ ਹੁੰਦਾ ਵੀ ਸਾਰੀ ਲਾਈਨ 'ਚ ਹੀ ਬੋਲਦਾ ਹੈ। ਬੂਟਾ ਕਿਹਾ ਕਰਦੇ ਨੂੰ।
ਉਹ ਦੱਸੀ ਸਾਨੂੰ ਪਾਕਿਸਤਾਨੀ ਆਸਟ੍ਰੇਲੀਆ ਵਾਲਾ ਕੀ ਹੈ ਉਹ?
ਆਵਾਕਾਡੋ।
ਆਵਾਕਾਡੋ ਇਹ 350 ਦਾ।
ਕਿੰਨੇ ਦਾ ਹੈ? ਬਈ ਰੇਟ ਨਹੀਂ ਸਾਡੇ ਕੋਲ।
ਇਹਨਾਂ ਨੂੰ ਤੁਹਾਨੂੰ ਦਿੰਨੇ ਆ ਦੇਸੀ ਪਲਾਂਟ। ਅੰਜੀਰ ਲੈਣੀ ਹੈ ਇੱਕ ਆਪਾਂ ਨੇ, ਬਹੁਤ ਵਧੀਆ ਤੁਰਕੀ ਦੀ ਵੈਰਾਈਟੀ ਆਪਣੇ ਕੋਲੇ। ਵੈਰਾਈਟੀ ਅੰਜੀਰ, ਇਹ ਉੱਪਰ ਹੀ ਪੱਕਦੀ ਹੈ, ਲਾ ਕੇ ਨਹੀਂ ਤੁਹਾਨੂੰ ਪਕਾਣੀ ਪੈਣੀ।
ਅੱਛਾ, ਬੂਟੇ ਦੇ ਉੱਪਰੇ ਪੱਕਦੀ ਹੈ ਇਹ।
ਹਾਂਜੀ ਹਾਂਜੀ ਹਾਂ, ਉੱਪਰ ਹੀ ਪੱਕੂਗੀ।
ਗੋਲਡਨ ਹੈ,
ਕਿੰਨੇ ਦੀ ਇਹ?
ਇਹ 150 ਰੁਪਏ ਦਾ ਪਲਾਂਟ ਪੈਂਦਾ ਜੀ ਇਹ ਵਾਲਾ, ਜਿਹੜਾ ਬਰਾਊਨ ਰਹਿੰਦਾ, ਗੋਲਡਨ।
ਗੋਲਡਨ ਰਹਿੰਦਾ।
ਹਾਂ ਜੀ,
ਲੱਗਿਆ ਹੋਇਆ ਵੀ ਭੇਡਾ ਜੀ ਤੇ ਕੋਈ ਪੀਸ ਲੱਗੇ ਹੁਣ?
ਪੀਸ ਲੱਗੇ ਹੋਏ ਹੁੰਦੇ ਨੇ, ਸੀਜ਼ਨ ਦੇ ਅਕੋਰਡਿੰਗ ਹੁੰਦੇ ਨੇ। ਹੁਣ ਇਹਦਾ ਟਾਈਮ ਨਹੀਂ ਨਾ ਹੈਗਾ ਫਰੂਟਿੰਗ ਦਾ।
ਸੀਜ਼ਨ ਦਾ ਹੋਣਾ ਇਹਦਾ ਵਧੀਆ।
ਬੂਟੇ ਦਾ ਸੀਜ਼ਨ ਹੈ ਜੀ, ਫਰੂਟਿੰਗ ਦਾ ਟਾਈਮ ਨਹੀਂ ਹੈਗਾ ਹੁਣ ਜਿਹੜਾ ਚੱਲ ਰਿਹਾ।
ਠੀਕ ਹੈ ਜੀ।
ਨਾ ਬੂਟੇ ਲਦੇ ਪਏ ਹੁਣ।
ਅਮਰੂਦ ਦਾ ਅਮਰੂਦ
ਅੰਜੀਰ ਇਹ ਬਹੁਤ ਵਧੀਆ ਜੀ।
ਇਹਦਾ ਬੜਾ ਬੜਾ ਪੱਤਾ ਜਿਹਾ ਨਹੀਂ ਤੇ ਮਾੜੀ ਮਾੜੀ ਜਿਹਾ ਲੱਗਦਾ।
ਹੈ ਜੀ, ਇਹ ਜਿਹੜੀ ਹੈ ਗ੍ਰਾਫਟਿੰਗ ਵਾਲੀ ਹੈ, ਕਲਮ ਵਾਲੀ ਹੈ। ਇਹਨੂੰ 6 ਮਹੀਨੇ ਫਰੂਟਿੰਗ ਆ ਜਾਂਦੀ ਹੈ, ਉਹ ਵਾਲੀ ਵੈਰਾਈਟੀ ਹੈ।
6 ਮਹੀਨੇ ਤਾਂ ਕਾਹਨੂੰ, ਸਾਨੂੰ ਤਾਂ ਸਾਲ ਨੂੰ ਹੈ ਜੇ ਆ ਜੇ।
ਤੇ ਆਹ ਜਿਹੜੇ 50 ਵਿੱਚ ਧਰਤੇ ਉਹ, ਜਿਹੜੇ ਵਿੱਚ ਧਰਤੇ 50 ਰੁਪਏ ਉਹ, ਤੂੰ ਆ ਨਾ ਚੱਕਰ ਨੀ, ਗੱਲ ਸੁਣ ਤੂੰ।
ਨਾ ਨਾ ਨਾ, 6 ਮਹੀਨੇ ਆ ਜੀ। ਹਾਂ ਜੀ, ਉਹ ਕੋਈ ਚੱਕਰ ਨਹੀਂ।
ਨਹੀਂ ਤਾਂ ਜਾਵਾਂਗੇ ਅਸੀਂ ਇੱਕ ਦੋ
ਇਹ ਕੰਮ ਨਾ ਕਰੋ।
ਨਹੀਂ, ਮੈਂ ਵੀ ਲਊਂਗਾ, ਮੈਂ ਵੀ ਲਊਂਗਾ, ਮੈਂ ਵੀ ਲਊਂਗਾ।
ਬੂਟੇ ਲੈ ਕੇ ਜਾਵਾਂਗੇ ਦੂਜੀ ਨਰਸਰੀ। ਸੁਣ ਲੈ ਗੱਲ, ਸਾਨੂੰ ਰੇਟ ਦੱਸੀ ਚੱਲ, ਤੋੜ ਮੋੜ ਨਾ ਕਰ,
ਵੀਰੇ
ਅਸੀਂ ਪੌਦੇ ਤੇ ਇੱਥੋਂ ਚੱਕ ਲਾਂਗੇ।
ਠੀਕ ਹੈ?
ਕਿਆ ਕਰਦਾ ਜੀ?
ਦੋ ਕੱਢ ਦੇ, 100-100 ਰੁਪਏ ਦੇ ਕੱਢ।
ਦੋ ਕਰ
ਆਹ ਕੱਢ ਇੱਕ ਤਾਂ।
ਆਏਂ ਤਾਂ ਧੱਕਾ ਹੈ ਅੰਕਲ ਜੀ ਤੁਹਾਡਾ ਪਰ।
ਤਿੰਨ ਕੱਢ ਦੇ, ਤਿੰਨ।
ਧੱਕਾ ਨਹੀਂ, ਅਸੀਂ ਜਾ ਕੇ ਆਏ ਹੁਣ ਕਿਹੜੀ ਨਰਸਰੀ ਤੇ ਹੋ?
ਤਿੰਨ ਕੱਢ ਦੇ ਫਿਰ।
ਗੋਲਡਨ ਜੀ।
ਹਾਂ, ਗੋਲਡਨ ਚੋਂ ਆਇਆ।
ਗੋਲਡਨ ਚ ਜਾ ਕੇ ਲਿਆ ਵੀ ਰੱਖੇ ਨੇ ਪੌਦੇ।
ਉਹ ਗੋਲਡਨ ਦੇ ਆਪਣੇ ਨਾਲ ਥੋੜੀ
ਹਾਂ, ਇਹ ਦੋ ਨਿੰਬੂ ਕੱਢ ਦੇ ਪਾਕਿਸਤਾਨੀ।
ਇਹਦਾ ਪੱਤੀ ਦੋ ਨੇ ਜੀ, ਦੋਏ ਪੱਤੇ ਦੇ ਹਾਂ।
ਬਲੈਕ ਓਏ ਨਾ ਕੱਢ, ਇਹ ਨਾ ਕੱਢ, ਓਏ ਨਾ ਕੱਢ। ਆ ਚੱਕਾ ਚ
ਇਹ ਤਾਂ ਵਧੀਆ ਹੈ,
ਇੱਕ ਬਲੈਕ
ਰਾਜੂ, ਇੱਕ ਹੋਰ ਕੱਢ ਲਈ।
ਆਹ ਤਾਂ ਵਧੀਆ ਹੈ।
ਹੈ ਨਹੀਂ ਵਧੀਆ ਤੇ।
ਬਾਈ ਦੇ ਦੋ ਪਾਕਿਸਤਾਨੀ ਨਿੰਬੂ ਆ ਗਏ ਜੀ।
ਹਾਂ,
ਜੀ ਨੂੰ ਆ ਦੇਖੋ ਜੀ, ਫਰੂਟ ਚੱਕਿਆ ਹੋਇਆ।
ਠੀਕ ਹੈ।
ਤੇ ਬਾਈ ਆਹ ਅੰਬ ਅਮਰਪਾਲੀ ਲੈ ਜਾਓ।
ਅਮਰਪਾਲੀ ਅੰਬ।
ਹੂੰ।
ਅਮਰਪਾਲੀ ਅੰਬ ਇਹ ਬਹੁਤ ਬੈਸਟ ਹੈ, ਆਪਣੀ ਧਰਤੀ ਇਹਨੂੰ ਬਹੁਤ ਮੰਨਦੀ ਆ। ਇਹਦਾ ਫਰੂਟ ਤੁਹਾਨੂੰ ਲੱਗਿਆ ਹੋਇਆ ਦਿਖਾਵਾਂ।
ਕਿੰਨੇ ਦਾ ਇਹ?
ਸਾਡੀ ਨਰਸਰੀ ਅੱਡਾ ਅੱਡਾ ਇਹਦਾ ਫਰੂਟ ਲੱਗ ਰਿਹਾ ਇਸ ਟਾਈਮ। ਉਹ ਬੂਟੇ ਤੋਂ ਅਸੀਂ ਤੋੜ ਕੇ ਪਕਾ ਸਾਰੇ ਖਾ ਲਏ।
ਉਹਦਾ ਦੇਖਿਆ ਹੈ ਕਿ ਨਹੀਂ ਇਹ?
ਆਹ ਦੇਖ, ਬਹੁਤ ਫਰੂਟ ਲੱਗਦਾ ਬਾਈ। ਆਹ ਦੇਖ ਵੀਰੇ,
ਆ ਦੇਖੋ, ਚੈੱਕ ਕਰੋ।
ਆ ਜਾ ਬਾਈ, ਵੀਡੀਓ ਤਾਂ ਪੂਰੀ ਕਰਨਾ ਉਹਨੇ ਸਾਨੂੰ।
ਆ ਦੇਖੋ ਜੀ ਅੰਬ ਦੇ।
ਆਹ ਦੇਖੋ ਜੀ ਅੰਬ ਵੀਰੇ, ਇਹਨੂੰ ਬਹੁਤ ਵੱਡੇ ਵੱਡੇ ਅੰਬ ਲੱਗਦੇ ਨੇ, ਭਰਿਆ ਪਿਆ ਬੂਟਾ। ਉਧਰ ਦੀ ਨਿਗਾਹ ਮਾਰ ਕੇ ਦੇਖ ਲਓ ਸਾਰਾ ਉੱਪਰ
ਆ ਦੇਖੋ, ਉੱਪਰ ਚੈੱਕ ਕਰੋ।
ਹੂੰ
ਤੱਕਰ। ਤੇ ਜੀ ਇਹ ਡੇਲੀ ਇਹ ਤੋਂ ਇੱਕ ਕਸਟਮਰ ਸਾਡੇ ਇੱਥੋਂ ਤੋੜ ਕੇ ਲੈ ਕੇ ਜਾਂਦਾ ਅੰਬ। ਦੋ ਦੋ ਤਿੰਨ ਤਿੰਨ ਕਸਟਮਰ ਤੋੜ ਕੇ ਲੈ ਜਾਂਦੇ ਨੇ ਅੰਬ, ਫਿਰ ਵੀ ਹਜੇ ਤੱਕ ਮੁੱਕ ਨਹੀਂ ਰਿਹਾ ਫਲ ਇਹਦੇ ਤੇ, ਇੰਨਾ ਫਲ ਲੱਗਦਾ।
ਇਹ ਉਹਦੇ ਨਾਲ ਦੀ ਨੇ। ਕਿੰਨੇ ਦਾ ਇਹ?
ਇਹ ਵਾਲਾ ਬੂਟਾ ਜਿਹੜਾ ਤੁਹਾਨੂੰ ਦਿੱਤਾ ਜੀ 150 ਰੁਪਏ ਦਾ ਸਿਰਫ। ਫਲ ਦੇਖੋ ਕਿੱਡਾ ਵਧੀਆ ਜੀ।
ਹੂੰ।